ਸਤਿ ਸ੍ਰੀ ਅਕਾਲ ਬਾਈ ਕਰਤਾਰ ਸਿਆਂ।
ਉਹ ਸਤਿ ਸ੍ਰੀ ਅਕਾਲ ਪ੍ਰੀਤਮਾ, ਕਿਵੇਂ ਆਉਣੇ ਹੋਏ ਅੱਜ ਇੱਧਰ ਨੂੰ?
ਬਾਈ ਕਰਤਾਰ ਸਿਆਂ, ਤੈਨੂੰ ਤਾਂ ਪਤਾ ਹੈ, ਤੇਰੇ ਮਾਮੇ ਦੇ ਇਲਾਜ ਤੇ ਸਾਰੀ ਜ਼ਮੀਨ ਵੇਚ ਕੇ ਲਾ ਦਿੱਤੀ। ਹਾਂ, ਨਾ ਜ਼ਮੀਨ ਬਚੀ ਤੇ ਨਾ ਤੇਰਾ ਮਾਮਾ ਬਚਿਆ।
ਉਹ ਪ੍ਰੀਤਮਾ, ਸਭ ਵਾਹਿਗੁਰੂ ਦੀਆਂ ਲਿਖਿਆਂ ਅਨੁਸਾਰ ਹੁੰਦਾ, ਜਿਵੇਂ ਉਹਦੀ ਮਰਜ਼ੀ।
ਉਹ ਤਾਂ ਹੈ ਕਰਤਾਰ ਸਿਆਂ।
ਕੋਈ ਕੰਮ ਆਇਆ ਪ੍ਰੀਤਮਾ? ਉਹ ਮੈਂ ਥੋੜ੍ਹਾ ਜਿਹਾ ਜਲਦੀ ਚ ਆਂ, ਮੇਰੀ ਚੰਡੀਗੜ੍ਹ ਮੀਟਿੰਗ ਆ ਕਿਸੇ ਨਾਲ।
ਬਾਈ ਕਰਤਾਰ ਸਿਆਂ, ਆਇਆ ਤਾਂ ਮੈਂ ਤੇਰੇ ਕੋਲੇ ਕੰਮ ਹੀ ਹੈ।
ਕੰਮ ਆਇਆ ਸੀ? ਦੱਸ ਪ੍ਰੀਤਮਾ।
ਬਾਈ ਕਰਤਾਰ ਸਿਆਂ, ਮੈਂ ਆਪਣੇ ਛੋਟੇ ਭਰਾ ਨੂੰ ਬਾਹਰ ਵਿਦੇਸ਼ ਵਿੱਚ ਭੇਜਣਾ ਹੈ ਤੇ ਮੈਨੂੰ ਪੰਜਾਹ ਕੁ ਹਜ਼ਾਰ ਰੁਪਏ ਦੀ ਜ਼ਰੂਰਤ ਹੈ।
ਹੂੰ, ਦੇਖ ਵੀ ਪ੍ਰੀਤਮਾ, ਪੰਜਾਹ ਹਜ਼ਾਰ ਰੁਪਏ ਦੀ ਕੋਈ ਗੱਲ ਨਹੀਂ। ਤੂੰ ਆ ਮੇਰੇ ਮਾਮੇ ਦਾ ਮੁੰਡਾ, ਮੇਰੇ ਨਾਨਕੇ ਨੇ ਉਸ ਘਰ ਵਿੱਚ, ਤੇ ਆਪਣਾ ਛੋਟਾ ਵੀ ਮੇਰੇ ਮਾਮੇ ਦਾ ਮੁੰਡਾ, ਜਾਣੀ ਕਿ ਆਪਣੀ ਨਜ਼ਦੀਕੀ ਰਿਸ਼ਤੇਦਾਰੀ ਆ। ਬਈ ਮੈਂ ਨਹੀਂ ਚਾਹੁੰਦਾ ਵੀ ਪੈਸੇ ਦੀ ਵਜ੍ਹਾ ਕਰਕੇ ਇਹ ਰਿਸ਼ਤੇਦਾਰੀ ਟੁੱਟੇ।
ਕੀ ਮਤਲਬ ਬਾਈ ਕਰਤਾਰ ਸਿਆਂ?
ਉਹ ਮਤਲਬ ਤਾਂ ਸਿੱਧਾ ਜਾ ਪ੍ਰੀਤਮਾ, ਜੇ ਅੱਜ ਮੈਂ ਤੈਨੂੰ ਪੰਜਾਹ ਹਜ਼ਾਰ ਰੁਪਇਆ ਦੇ ਵੀ ਦੇਵਾਂ, ਜੇ ਤੇਥੋਂ ਪੈਸੇ ਵਾਪਸ ਨਾ ਹੋਏ ਤਾਂ ਆਪਣੀ ਰਿਸ਼ਤੇਦਾਰੀ ਖਰਾਬ ਹੀ ਹੋਊ। ਉਹ ਬਈ ਮੈਂ ਨਹੀਂ ਚਾਹੁੰਦਾ ਵੀ ਆਪਣੀ ਰਿਸ਼ਤੇਦਾਰੀ ਪੈਸਿਆਂ ਕਰਕੇ ਟੁੱਟੇ।
ਬਾਈ ਕਰਤਾਰ ਸਿਆਂ, ਆਪਣੀ ਰਿਸ਼ਤੇਦਾਰੀ ਕਿਵੇਂ ਟੁੱਟੂਗੀ? ਮੈਂ ਛੇ ਮਹੀਨਿਆਂ ਬਾਅਦ ਸਮੇਤ ਵਿਆਜ ਤੇਰੇ ਪੈਸੇ ਵਾਪਸ ਕਰ ਦੂੰਗਾ।
ਹਾਂ, ਉਹ ਇਹ ਸਭ ਕਹਿਣ ਦੀਆਂ ਗੱਲਾਂ ਪ੍ਰੀਤਮਾ, ਉਹ ਜਿਹੋ ਜਿਹੇ ਤੇਰੇ ਘਰ ਦੇ ਹਾਲਾਤ ਐ, ਉਹ ਮੈਨੂੰ ਨਹੀਂ ਲੱਗਦਾ ਤੂੰ ਮੇਰੇ ਪੈਸੇ ਵਾਪਸ ਕਰ ਸਕੇਗਾ।
ਪਰ ਬਾਈ ਕਰਤਾਰ ਸਿਆਂ, ਰਿਸ਼ਤੇਦਾਰੀਆਂ ਤਾਂ ਹੁੰਦੀਆਂ ਹੀ ਇੱਕ ਦੂਜੇ ਦੇ ਕੰਮ ਆਉਣ ਲਈ ਆ। ਉਹ ਰਿਸ਼ਤੇਦਾਰੀ ਕਾਹਦਾ ਜਿਹੜਾ ਆਪਣੇ ਰਿਸ਼ਤੇਦਾਰ ਦੇ ਕੰਮ ਨਾ ਆਵੇ।
ਉਹ ਚੱਲ ਫਿਰ ਤੂੰ ਇਹ ਸਮਝ ਲਾ ਕਿ ਆਪਣੀ ਕੋਈ ਰਿਸ਼ਤੇਦਾਰੀ ਹੈ ਨਹੀਂ। ਉਹ ਸੇਵਕਾ, ਗੱਡੀ ਕੱਢ, ਚੱਲ ਚੰਡੀਗੜ੍ਹ ਚੱਲੀਏ, ਉਹ ਲੇਟ ਹੋਈ ਜਾਂਦੇ ਆ।
ਹਾਂਜੀ, ਆ ਜਾਓ, ਗੱਡੀ ਤਿਆਰ ਹੈ।
ਉਹ ਚੱਲ ਫਿਰ ਤੂੰ ਇਹ ਸਮਝ ਲਾ ਕਿ ਆਪਣੀ ਕੋਈ ਰਿਸ਼ਤੇਦਾਰੀ ਹੈ ਨਹੀਂ। ਉਹ ਚੱਲ ਫਿਰ ਤੂੰ ਇਹ ਸਮਝ ਲਾ ਕਿ ਆਪਣੀ ਕੋਈ ਰਿਸ਼ਤੇਦਾਰੀ ਹੈ ਨਹੀਂ, ਕਿ ਆਪਣੀ ਕੋਈ ਰਿਸ਼ਤੇਦਾਰੀ ਹੈ ਨਹੀਂ, ਕਿ ਆਪਣੀ ਕੋਈ ਰਿਸ਼ਤੇਦਾਰੀ ਹੈ ਨਹੀਂ। ਉਹ ਚੱਲ ਫਿਰ ਤੂੰ ਇਹ ਸਮਝ ਲਾ ਕਿ ਆਪਣੀ ਕੋਈ ਰਿਸ਼ਤੇਦਾਰੀ ਹੈ ਨਹੀਂ। ਪਲੀਜ਼ ਤੁਸੀਂ ਮੇਰਾ ਮੋਬਾਈਲ ਫੋਨ ਰੱਖ ਲਓ, ਮੈਂ ਕੱਲ੍ਹ ਨੂੰ ਤੁਹਾਨੂੰ ਪੈਸੇ ਦੇ ਜੂੰਗਾ। ਅੱਜ ਮੇਰੇ ਬੇਟੇ ਦਾ ਜਨਮ ਦਿਨ ਹੈ ਅਤੇ ਮੈਂ ਆਪਣੇ ਬੇਟੇ ਦੇ ਜਨਮ ਦਿਨ 'ਤੇ ਹਰ ਹਾਲਤ ਵਿੱਚ ਪੀਜ਼ਾ ਲੈ ਕੇ ਜਾਣਾ।
ਜਾਂ ਤਾਂ ਸਰ ਤੁਸੀਂ ਪੰਜ ਸੌ ਰੁਪਈਆ ਨਗਦ ਦੇ ਜਾਵੋ ਜੀ, ਜਾਂ ਫਿਰ ਤੁਸੀਂ ਸਕੈਨਰ 'ਤੇ ਆਪਦੀ ਔਨਲਾਈਨ ਪੇਮੈਂਟ ਕਰ ਸਕਦੇ ਹੋ। ਸਰ, ਅਸੀਂ ਤੁਹਾਡਾ ਮੋਬਾਈਲ ਫੋਨ ਨਹੀਂ ਰੱਖ ਸਕਦੇ।
ਸਰ ਪਲੀਜ਼ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਬਹੁਤ ਵੱਡੀ ਮੁਸੀਬਤ ਵਿੱਚ ਹਾਂ। ਮੈਂ ਤੁਹਾਨੂੰ ਕੱਲ੍ਹ ਨੂੰ ਹਰ ਹਾਲਤ ਵਿੱਚ ਪੈਸੇ ਦੇ ਕੇ ਜਾਊਂਗਾ।
ਨੋ ਸਰ, ਆਹ ਲਓ, ਰੈਸਟੋਰੈਂਟ ਦੇ ਮਾਲਕ ਆ ਗਏ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ।
ਬਾਈ ਕਰਤਾਰ ਸਿਆਂ।
ਬਾਈ ਪ੍ਰੀਤਮ ਸਿਆਂ।
ਬਾਈ ਕਰਤਾਰ ਸਿਆਂ, ਇਹ ਕੀ ਹਾਲਤ ਬਣਾ ਲਈ ਤੁਸੀਂ?
ਇਹ ਰੈਸਟੋਰੈਂਟ ਤੇਰਾ ਬਾਈ ਪ੍ਰੀਤਮ ਸਿਆਂ?
ਹਾਂ।
ਯਾਨੀ ਕਿ ਸਰ ਇਹ ਕਹਿ ਰਹੇ ਹਨ ਕਿ ਇਹਨਾਂ ਦੇ ਬੇਟੇ ਦਾ ਜਨਮ ਦਿਨ ਆ, ਪਰੰਤੂ ਇਹਨਾਂ ਕੋਲ ਪੈਸੇ ਨਹੀਂ ਹਨ। ਇਹ ਕਹਿ ਰਹੇ ਆ ਕਿ ਮੇਰਾ ਮੋਬਾਈਲ ਫੋਨ ਰੱਖ ਲਵੋ, ਮੈਂ ਆਪਣਾ ਮੋਬਾਈਲ ਫੋਨ ਕੱਲ੍ਹ ਲੈ ਜਾਵਾਂਗਾ ਤੇ ਪੈਸੇ ਦੇ ਜਾਵਾਂਗਾ।
ਬਾਈ ਕਰਤਾਰ ਸਿਆਂ, ਇਹ ਸਭ ਕੁਝ ਕਿਵੇਂ ਹੋਇਆ?
ਬਸ ਬਾਈ ਪ੍ਰੀਤਮ ਸਿਆਂ, ਕਿਸੇ ਯਾਰ ਦੋਸਤ ਦੇ ਕਹਿਣ 'ਤੇ ਐਸੀ ਥਾਂ 'ਤੇ ਪੈਸੇ ਇਨਵੈਸਟਮੈਂਟ ਕਰ ਬੈਠਾ ਬਈ, ਪੈਸੇ ਵੀ ਗਏ, ਜ਼ਮੀਨ ਜਾਇਦਾਦ ਵੀ ਗਈ ਅਤੇ ਘਰ ਬਾਰ ਵੀ ਗਿਆ। ਅੱਜ ਤੇਰੇ ਭਤੀਜੇ ਦਾ ਜਨਮ ਦਿਨ ਆ, ਉਸ ਬੱਚੇ ਨੂੰ ਕੀ ਪਤਾ ਕਿ ਹੁਣ ਅਸੀਂ ਅਮੀਰ ਨਹੀਂ ਰਹੇ। ਉਹ ਪੀਜ਼ਾ ਖਾਣ ਦੀ ਜਿੱਦ ਕਰੀ ਬੈਠਾ ਅਤੇ ਬਈ ਮੇਰੀ ਜੇਬ 'ਚ ਅੱਜ ਇੱਕ ਰੁਪਈਆ ਵੀ ਨਹੀਂ। ਖੈਰ ਤੂੰ ਮੇਰੀ ਛੱਡ, ਤੂੰ ਦੱਸ ਇਹ ਰੈਸਟੋਰੈਂਟ।
ਛੋਟੇ ਨੂੰ ਬਾਹਰ ਭੇਜਣਾ ਸੀ ਤੇ ਪੰਜਾਹ ਹਜ਼ਾਰ ਰੁਪਇਆ ਘੱਟ ਸੀ। ਬਹੁਤ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਕੋਲ ਗਿਆ, ਪਰ ਕਿਸੇ ਨੇ ਵੀ ਮਦਦ ਨਹੀਂ ਕੀਤੀ। ਫਿਰ ਮੈਂ ਤੇ ਛੋਟੇ ਨੇ ਇੱਥੇ ਪੰਜਾਬ ਵਿੱਚ ਰਹਿ ਕੇ ਤਰੱਕੀ ਕਰਨ ਦੀ ਸੋਚੀ। ਜਿੰਨੇ ਕੁ ਪੈਸੇ ਅਸੀਂ ਬਾਹਰ ਜਾਣ ਲਈ ਏਜੰਟ ਨੂੰ ਦੇਣੇ ਸੀ, ਓਨੇ ਕੁ ਪੈਸਿਆਂ ਨਾਲ ਅਸੀਂ ਇੱਕ ਛੋਟਾ ਜਿਹਾ ਢਾਬਾ ਸ਼ੁਰੂ ਕੀਤਾ। ਦਿਨ ਰਾਤ ਮਿਹਨਤ ਕੀਤੀ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ ਕਿ ਅੱਜ ਛੋਟਾ ਹਾਈਵੇ ਤੇ ਬਹੁਤ ਵੱਡਾ ਢਾਬਾ ਚਲਾਉਂਦਾ ਹੈ ਤੇ ਮੈਂ ਇਹ ਰੈਸਟੋਰੈਂਟ।
ਬਾਈ ਪ੍ਰੀਤਮ ਸਿਆਂ, ਤੂੰ ਤਾਂ ਬੜੀ ਤਰੱਕੀ ਕੀਤੀ ਹੈ ਯਾਰ।
ਬਸ ਬਾਈ, ਜੇ ਉਸ ਦਿਨ ਤੂੰ ਪੰਜਾਹ ਹਜ਼ਾਰ ਰੁਪਇਆ ਮੈਨੂੰ ਦੇ ਦਿੰਦਾ ਤਾਂ ਛੋਟੇ ਨੇ ਬਾਹਰ ਚਲਾ ਜਾਣਾ ਸੀ, ਫਿਰ ਸ਼ਾਇਦ ਅਸੀਂ ਦੋਨੇ ਭਰਾ ਇੰਨੀ ਤਰੱਕੀ ਨਾ ਕਰਦੇ।
ਸੌਰੀ ਬਾਈ ਪ੍ਰੀਤਮ ਸਿਆਂ, ਮੈਂ ਬਹੁਤ ਸ਼ਰਮਿੰਦਾ।
ਕੋਈ ਗੱਲ ਨਹੀਂ ਬਾਈ ਕਰਤਾਰ ਸਿਆਂ, ਮੇਰੇ ਖਿਆਲ ਤੇਰੇ ਨਾਲੋਂ ਥੋੜੇ ਜਿਹੇ ਵੱਖਰੇ ਆ। ਮੈਂ ਸੋਚਦਾ ਜੇ ਔਖੇ ਵਕਤ ਰਿਸ਼ਤੇਦਾਰ ਕੰਮ ਨਾ ਆਇਆ, ਫਿਰ ਇਹੋ ਜਿਹੇ ਰਿਸ਼ਤੇਦਾਰ ਨੂੰ ਰਗੜ ਕੇ ਫੋੜੇ ਤੇ ਲਾਉਣਾ। ਭਾਵੇਂ ਕਿ ਸਾਡੇ ਮਾੜੇ ਵਕਤ ਵਿੱਚ ਕਿਸੇ ਵੀ ਰਿਸ਼ਤੇਦਾਰ ਨੇ ਸਾਡੀ ਬਾਂਹ ਨਹੀਂ ਫੜੀ, ਪਰ ਮੈਂ ਆਪਦੇ ਕਿਸੇ ਵੀ ਰਿਸ਼ਤੇਦਾਰ ਦੀ ਮਾੜੇ ਸਮੇਂ ਵਿੱਚ ਬਾਂਹ ਨਹੀਂ ਛੱਡਦਾ। ਇਉਂ ਕਰ ਬਈ, ਆਪਣੇ ਰੈਸਟੋਰੈਂਟ ਵਿੱਚ ਜਿੰਨੀ ਵੀ ਕਿਸਮ ਦੇ ਪੀਜ਼ੇ ਬਣਦੇ ਆ ਸਾਰੇ ਪੈਕ ਕਰ ਦੇ। ਫਿਰ ਵੀ ਪ੍ਰੀਤਮ ਸਿੰਘ ਦੇ ਭਤੀਜੇ ਦਾ ਜਨਮ ਦਿਨ ਹੈ, ਨਾਲੇ ਅੱਜ ਮੇਰੇ ਭਤੀਜੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਜੋ ਵੀ ਆਪਣੇ ਰੈਸਟੋਰੈਂਟ ਵਿੱਚ ਖਾ ਕੇ ਜਾਊਗਾ ਕਿਸੇ ਤੋਂ ਵੀ ਬਿੱਲ ਨਹੀਂ ਲੈਣਾ। ਨਾਲੇ ਬਾਈ ਕਰਤਾਰ ਸਿੰਘ, ਕੱਲ ਨੂੰ ਤਿਆਰ ਹੋ ਕੇ ਪੂਰੇ ਨੌਂ ਵਜੇ ਰੈਸਟੋਰੈਂਟ ਵਿੱਚ ਪਹੁੰਚ ਜਾਣਾ।
ਨੌ ਵਜੇ ਤਿਆਰ ਹੋ ਕੇ? ਮੈਂ ਸਮਝਿਆ ਨਹੀਂ ਪ੍ਰੀਤਮ ਬਾਈ।
ਉਹ ਬਾਈ ਕਰਤਾਰ ਸਿੰਘ, ਹੁਣ ਇਸ ਰੈਸਟੋਰੈਂਟ ਨੂੰ ਮੈਂ ਇਕੱਲਾ ਨਹੀਂ ਬਲਕਿ ਆਪਾਂ ਦੋਵੇਂ ਭਰਾ ਰਲ ਕੇ ਚਲਾਵਾਂਗੇ।
ਹੈਂ ਬਾਈ?